ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ, takht shri KesGarh Sahib ਤੇ ਹੋਲੇ ਮਹੱਲੇ ਦੀਆਂ ਰੌਣਕਾਂ ਦੇਖਿਆ ਹੀ ਬਣਦੀਆਂ। ਬੈਂਡ ਦੇ ਨਾਲ ਉਸ ਅਕਾਲ ਪੁਰਖ ਦੀ ਉਸਤਤ ਕੀਤੀ ਜਾ ਰਹੀ ਹੈ। ਉਸ ਅਕਾਲ ਪੁਰਖ ਦੇ ਜਿਹੜੇ ਹੈ ਉਸਤਤ ਦੇ ਵਿੱਚ ਬੈਂਡ ਵਾਜੇ ਦੇ ਗੀਤ ਵਜਾਏ ਜਾ ਰਹੇ ਨੇ ਔਰ ਪਰਮਾਤਮਾ ਦੀ ਬਾਣੀ ਦੇ ਨਾਲ ਹੋਲੇ ਮਹੱਲੇ ਤੇ ਸੰਗਤਾਂ ਜਿਹੜੀਆਂ ਜਿੱਥੇ ਦਸਮ ਪਿਤਾ ਨੂੰ ਚੇਤੇ ਕਰ ਰਹੀਆਂ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਖੁਸ਼ੀਆਂ ਜਿਹੜੀਆਂ ਹੋਲੇ ਮਹੱਲੇ ਦੀਆਂ ਮਨਾਈਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤਾਂ ਦਾ ਹੜ੍ਹ ਇਸ ਵੇਲੇ takht shri KesGarh Sahib ਤੇ ਆਇਆ ਹੋਇਆ। ਕੈਮਰਾਮੈਨ ਨੂੰ ਕਹੂੰਗਾ ਕਿ ਤੁਹਾਨੂੰ ਤਸਵੀਰਾਂ ਦਿਖਾਉਣ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ takht shri KesGarh Sahib ਤੇ ਨਤਮਸਤਕ ਹੋਣ ਵਾਸਤੇ ਆਈਆਂ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੈ ਔਰ SGPC ਦੇ ਵੱਲੋਂ ਕੀਤੇ ਗਏ ਪ੍ਰਬੰਧ ਜਿਹੜੇ ਨੇ ਉਹ ਹਰ ਸਾਲ ਹੋਰ ਵੱਧਦੇ ਨੇ ਔਰ ਇਸ ਸਾਲ ਬੇਅੰਤ ਸੰਗਤਾਂ ਜਿਹੜੀਆਂ ਉਹ ਇੱਥੇ ਪਹੁੰਚ ਰਹੀਆਂ ਨੇ। ਤਸਵੀਰਾਂ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਸੰਗਤਾਂ takht shri KesGarh Sahib ਤੇ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਨੇ। ਹਰ ਪਾਸੇ ਸੰਗਤਾਂ ਦਾ ਹੜ੍ਹ ਨਜ਼ਰ ਆਊਗਾ। holla Mohalla ਹੈ, ਸੰਗਤਾਂ ਦੇ ਵਿੱਚ ਉਤਸ਼ਾਹ ਹੈ ਹੋਲੇ ਮਹੱਲੇ ਨੂੰ ਲੈ ਕੇ ਔਰ ਤਸਵੀਰਾਂ ਬਿਆਨ ਕਰ ਰਹੀਆਂ ਕਿ ਹੋਲੇ ਮਹੱਲੇ ਤੇ ਸਿੱਖ ਸੰਗਤਾਂ ਦੇ ਵਿੱਚ ਕਿੰਨਾ ਵੱਡਾ ਉਤਸ਼ਾਹ ਹੈਗਾ। ਗੱਲਬਾਤ ਕਰ ਲੈਂਦੇ ਹਾਂ। holla Mohalla ਜੀ, ਅਨੰਦਪੁਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸੋਹਣਾ ਜੀ, ਬੜਾ ਆਨੰਦ ਆ ਰਿਹਾ ਜੀ, ਬਹੁਤ ਸੋਹਣੇ, ਸੰਗਤ ਬਹੁਤ ਜ਼ਿਆਦਾ ਆਈ ਆ, ਬਹੁਤ ਵਧੀਆ ਪ੍ਰੋਗਰਾਮ ਕੀਤੇ ਗਏ ਆ।
ਬੱਚੇ ਵੀ ਨੇ ਨਾਲ, ਇਤਿਹਾਸ ਦੇ ਨਾਲ ਜਾਣੂ ਕਰਵਾਉਣਾ ਬੱਚਿਆਂ ਨੂੰ ਬੜਾ ਲਾਜ਼ਮੀ ਹੋ ਜਾਂਦਾ ਹੈ।
ਨਹੀਂ ਮੈਂ ਹਾਂਜੀ,
ਕਿੰਨਾ ਜ਼ਰੂਰੀ ਹੈ ਕਿ ਸਾਨੂੰ ਇੱਥੇ ਆਉਣਾ ਚਾਹੀਦਾ ਹਰ ਸਾਲ?
ਨਹੀਂ ਸਰ, ਸਾਲ ਦੇ ਸਾਲ ਆਉਂਦੇ, ਵਿੱਚ ਪਹਿਲੋਂ ਵੀ ਆ ਜਾਈਦਾ।
ਪਹਿਲੋਂ ਵੀ ਆਉਂਦੇ ਹੋ।
ਹਾਂਜੀ, ਪਹਿਲੋਂ ਵੀ।
ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿ ਸੰਗਤਾਂ ਦਾ ਹੜ੍ਹ ਜਿਹੜਾ ਹਜੂਮ ਹੈ ਔਰ ਇਸ ਤਰੀਕੇ ਦੇ ਨਾਲ ਇਹ ਜੋ ਬੈਂਡ ਹੈਗਾ, ਇਸ ਬੈਂਡ ਦੇ ਨਾਲ ਜਿਹੜਾ takht shri KesGarh Sahib ਤੇ ਰੂਹਾਨੀਅਤ ਦਾ ਮਾਹੌਲ ਦੇ ਵਿੱਚ ਹੋਰ ਚਾਰ ਚੰਨ ਲੱਗਦੇ ਹੋਏ ਇਸ ਧਰਤੀ ਤੇ ਆ ਕੇ ਜਿੱਥੇ ਹਰ ਸਿੱਖ ਮਾਣ ਮਹਿਸੂਸ ਕਰਦਾ ਹੈ, ਉੱਥੇ ਹੀ ਦਸਮ ਪਿਤਾ ਨੂੰ ਚੇਤੇ ਕਰਦਿਆਂ ਵਿਰਾਗ ਦੇ ਵਿੱਚ ਆਉਂਦੇ ਆ। ਪਰ ਹੋਲੇ ਮਹੱਲੇ ਦੀਆਂ ਖੁਸ਼ੀਆਂ ਨੇ, ਨਿਹੰਗ ਸਿੰਘਾਂ ਦੇ ਵੱਲੋਂ ਮਹੱਲਾ ਕੱਢਿਆ ਜਾਂਦਾ ਹੈ ਔਰ takht shri KesGarh Sahib ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਦੀਆਂ ਨੇ। ਹੋਰ ਸੰਗਤਾਂ ਨੇ, ਗੱਲਬਾਤ ਕਰਦੇ ਆ। ਬਾਪੂ ਜੀ, ਅਨੰਦਪੁਰ ਸਾਹਿਬ ਆਏ ਹੋ, holla Mohalla, ਕੀ ਕਹਿਣਾ ਚਾਹੁੰਦੇ ਹੋ?
ਹੈਂ, ਬਾਣੀ ਗੁਰੂ ਦੀ ਪੜ੍ਹੋਗੇ? ਗੁਰੂ ਦੀ ਬਾਣੀ ਪੜ੍ਹੋ, ਗੁਰੂ ਦੀ ਬਾਣੀ।
ਹੂੰ ਖੁਸ਼ੀ ਹੈ, ਖੁਸ਼ੀ ਹੈ ਤੁਹਾਨੂੰ ਇੱਥੇ ਆਏ ਹੋ। ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅਨੰਦਪੁਰ ਸਾਹਿਬ ਆਏ ਹੋ ਹੋਲੇ ਮਹੱਲੇ ਤੇ,
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ।
ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਖੁਸ਼ੀ ਹੈ। ਹੋਲੇ ਮਹੱਲੇ ਤੇ ਲੱਖਾਂ ਦੀ ਗਿਣਤੀ।
ਗਿਣਤੀ ਦੇ ਵਿੱਚ ਸਿੱਖ ਸੰਗਤਾਂ ਅਨੰਦਪੁਰ ਸਾਹਿਬ ਪਹੁੰਚੀਆਂ ਨੇ। takht shri KesGarh Sahib ਦਾ ਅਲੌਕਿਕ ਨਜ਼ਾਰਾ ਜਿਹੜਾ ਉਹ ਦੇਖਦਿਆਂ ਹੀ ਬਣਦਾ ਹੈ। ਹਰ ਪਾਸੇ ਦੀਪਮਾਲਾ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇਸ ਦੇ ਨਾਲ ਹੀ ਰਾਤ ਦਾ ਜਿਹੜਾ ਦ੍ਰਿਸ਼ ਸੀਗਾ ਉਹ ਬਹੁਤ ਦਿਲ ਨੂੰ ਖਿੱਚਣ ਵਾਲਾ, ਦਿਲ ਨੂੰ ਟੁੰਬਣ ਵਾਲਾ ਦ੍ਰਿਸ਼ ਸੀਗਾ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਸ਼੍ਰੀ ਅਨੰਦਪੁਰ ਸਾਹਿਬ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।